ਪਰਮਾਤਮਾ ਦੇ ਨਾਲ ਲੱਗੀ ਹੋਈ ਸੀ। ਬਾਬਾ ਜੀ ਆਪਣੇ ਜੀਵਨ ਕਾਲ ਦੌਰਾਨ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵੀ ਕਰਦੇ ਹੁੰਦੇ ਸੀ। ਬਾਬਾ ਜੀ ਪਿੰਡ ਦੇ ਵੀ ਗੱਲ ਆ ਕਿ ਵੇਈਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ, ਕਿਉਂਕਿ ਦਰਸ਼ਕੋ ਉਹਨਾਂ ਟਾਈਮਾਂ ਦੇ ਉੱਤੇ ਜਿਹੜੀਆਂ ਪੱਕੀਆਂ ਸੜਕਾਂ ਨਹੀਂ ਹੁੰਦੀਆਂ ਸੀ, ਪੱਕੇ ਰਸਤੇ ਨਹੀਂ ਹੁੰਦੇ ਸੀ, ਕੱਚੇ ਰਸਤੇ ਹੁੰਦੇ ਸੀਗੇ ਜਿੱਥੋਂ ਦੀ ਲੋਕ ਲੰਘਦੇ ਸੀਗੇ। ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਓ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਦੇ ਬਾਰੇ ਵਿੱਚ ਜਾਣਾਂਗੇ। ਸਿੱਖ ਧਰਮ ਦੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਵੱਲੋਂ ਉਦਾਸੀ ਮੱਤ ਚਲਾਇਆ ਗਿਆ। ਇਸੇ ਉਦਾਸੀ ਮੱਤ ਦੇ ਵਿੱਚ ਬਹੁਤ ਸਾਰੇ ਮਹਾਂਪੁਰਖਾਂ ਨੇ ਪਰਮਪਿਤਾ ਪਰਮਾਤਮਾ ਦਾ ਸਿਮਰਨ ਭਗਤੀ ਕੀਤੀ। ਸੋ ਇਸੇ ਉਦਾਸੀ ਮੱਤ ਦੇ ਵਿੱਚ ਹੋਏ ਨੇ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ। ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਜਾਣਨ ਲਈ ਅੱਜ ਆਪਾਂ ਪਿੰਡ ਪਹੁੰਚੇ ਹਾਂ ਜੈਤੇਵਾਲੀ। ਜੈਤੇਵਾਲੀ ਪਿੰਡ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ। ਆਓ ਕਰਦੇ ਹਾਂ ਆਪਾਂ ਗੱਲਬਾਤ ਤੇ ਜਾਣਦੇ ਹਾਂ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ।
ਵਾਹਿਗੁਰੂ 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 ਵਾਹਿਗੁਰੂ।
ਗੁਰਦੁਆਰਾ ਸਾਹਿਬ, ਗੁਰਦੁਆਰਾ ਤਪ ਅਸਥਾਨ ਸੰਤ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਗੁਰਦੁਆਰੇ ਵਿੱਚ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਦੇ ਵਾਸਤੇ ਪਵਿੱਤਰ ਸਰੋਵਰ ਦੀ ਉਸਾਰੀ ਵੀ ਕੀਤੀ ਗਈ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਦਰਸ਼ਨ ਕਰਦੀਆਂ ਨੇ। ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦਾ ਜਨਮ ਪਿੰਡ ਜੈਤੇਵਾਲੀ ਇਸੇ ਨਗਰ ਦੇ ਵਿੱਚ ਇੱਕ ਮਿਸਤਰੀ ਤਰਖਾਣ ਪਰਿਵਾਰ ਦੇ ਵਿੱਚ ਹੋਇਆ ਸੀ। ਬਾਬਾ ਜੀ ਦੀ ਬਚਪਨ ਤੋਂ ਹੀ ਲਗਨ ਜਿਹੜੀ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗੀ ਹੋਈ ਸੀ। ਬਾਬਾ ਜੀ ਆਪਣੇ ਜੀਵਨ ਕਾਲ ਦੌਰਾਨ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵੀ ਕਰਦੇ ਹੁੰਦੇ ਸੀ। ਬਾਬਾ ਜੀ ਪਿੰਡ ਦੇ ਵਿੱਚ ਸੇਪੀ ਦਾ ਕੰਮ ਕਰਦੇ ਸੀ। ਸੇਪੀ ਜੋ ਕਿ ਪੁਰਾਣੇ ਬਜ਼ੁਰਗ ਇਹਦੇ ਬਾਰੇ ਚ ਜਾਣਦੇ ਆ। ਸੇਪੀ ਦਾ ਮਤਲਬ ਆ ਕਿ ਜਿਹੜੇ ਵੀ ਖੇਤੀਬਾੜੀ ਕਰਦੇ ਆ ਜ਼ਿਮੀਂਦਾਰ, ਸੋ ਜ਼ਿਮੀਂਦਾਰਾਂ ਦੇ ਔਜ਼ਾਰ ਜਿਵੇਂ ਕਿ ਹਲ, ਪੰਜਾਲੀਆਂ, ਕਹੀਆਂ, ਦਾਤੀਆਂ, ਰੰਬੇ, ਸਾਰਾ ਸਮਾਨ ਜੋ ਖੇਤੀਬਾੜੀ ਦੇ ਸੰਦ ਆ ਉਹ ਤਿਆਰ ਕਰਦੇ ਹੁੰਦੇ ਸੀ ਬਾਬਾ ਜੀ। ਸੋ ਨਾਲ ਦੀ ਨਾਲ ਕੀ ਆ ਕਿ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਸੀਗੀ, ਮੁਰੰਮਤ, ਜਿਵੇਂ ਕਿਸੇ ਕਹੀ ਦੀ ਮੁਰੰਮਤ, ਕਿਸੇ ਰੰਬੇ ਦੀ ਮੁਰੰਮਤ, ਤੇ ਇਹੋ ਜਿਹੇ ਕਾਰਜ ਨੂੰ, ਕਾਰੋਬਾਰ ਨੂੰ ਜਿਹੜਾ ਆ ਸਿੱਪੀ ਆਖਿਆ ਜਾਂਦਾ ਆ। ਬਾਬਾ ਜੀ ਇਸ ਨਗਰ ਦੇ ਵਿੱਚ ਸਿੱਪੀ ਵੀ ਕਰਦੇ ਸੀ, ਆਪਣੇ ਦਸਾਂ ਨਹੁੰਆਂ ਦੀ ਕਿਰਤ ਵੀ ਕਰਦੇ ਸੀ ਤੇ ਨਾਲ ਨਾਲ ਬਾਬਾ ਜੀ ਪਿੱਪਲ ਦੇ ਹੇਠ ਬੈਠ ਕੇ ਉਸ ਅਕਾਲ ਪੁਰਖ ਦੀ ਬੰਦਗੀ ਵੀ ਕਰਦੇ ਹੁੰਦੇ ਸੀ। ਸੋ ਇਹ ਬਾਬਾ ਜੀ ਦਾ ਤਪ ਅਸਥਾਨ ਆ, ਗੁਰਦੁਆਰਾ ਤਪ ਅਸਥਾਨ ਸੰਤ ਬਾਬਾ ਜੀਵਨ ਦਾਸ ਜੀ ਮਹਾਰਾਜ, ਜਿਸ ਦੇ ਤੁਸੀਂ ਅੱਜ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਹੇ ਹੋ। ਬਾਬਾ ਜੀ ਨੇ ਬਹੁਤ ਸਮਾਂ ਇੱਥੇ ਬੈਠ ਕੇ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕੀਤੀ। ਸੋ ਜਿਵੇਂ ਹੌਲੀ-ਹੌਲੀ ਜਿਹੜੀਆਂ ਸੰਗਤਾਂ ਆ ਉਹਨਾਂ ਨੂੰ ਇਸ ਰੱਬੀ ਰੂਹ ਦੇ ਬਾਰੇ ਚਾਨਣ ਹੋਇਆ। ਸੋ ਸੰਗਤਾਂ ਬਾਬਾ ਜੀ ਦੀ ਸੇਵਾ ਕਰਨ ਲੱਗੀਆਂ, ਬਾਬਾ ਜੀ ਦਾ ਪਿਆਰ ਸਤਿਕਾਰ ਕਰਨ ਲੱਗੀਆਂ। ਤੇ ਇਹ ਜਿਹੜਾ ਤਪ ਅਸਥਾਨ ਆ, ਉੱਨੀ ਸੌ ਅਠਾਸੀ ਦੇ ਵਿੱਚ ਸੰਗਤਾਂ ਨੇ, ਜਿੰਨੀਆਂ ਵੀ ਸੰਗਤਾਂ ਜਿਹੜੀਆਂ ਆ ਬਾਬਾ ਜੀ ਧੰਨ ਧੰਨ ਬਾਬਾ ਜੀਵਨ ਦਾਸ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਪਿਆਰ ਕਰਦੀਆਂ ਸੀ, ਜਿਨ੍ਹਾਂ ਦੇ ਅੰਦਰ ਸਤਿਕਾਰ ਤੇ ਸ਼ਰਧਾ ਸੀ, ਉਹਨਾਂ ਨੇ ਉੱਨੀ ਸੌ ਅਠਾਸੀ ਦੇ ਵਿੱਚ ਇਸ ਤਪ ਅਸਥਾਨ ਦਾ ਜਿਹੜਾ ਨਿਰਮਾਣ ਕੀਤਾ ਆ। ਪਹਿਲਾਂ ਇਹ ਪਿੱਪਲ ਦੇ ਥੱਲੇ ਥੜਾ ਬਣਿਆ ਹੁੰਦਾ ਸੀ, ਜਿੱਥੇ ਬਾਬਾ ਜੀ ਬੈਠ ਕੇ ਭਗਤੀ ਕਰਦੇ ਰਹੇ ਆ। ਫਿਰ ਸੰਗਤਾਂ ਨੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇੱਥੇ ਤਪ ਅਸਥਾਨ ਬਣਾਇਆ। ਉਹ ਇਸ ਤਪ ਅਸਥਾਨ ਦਾ ਨੀਂਹ ਪੱਥਰ ਇਸੇ ਨਗਰ ਦੇ ਵਿੱਚ ਇੱਕ ਹੋਰ ਮਹਾਂਪੁਰਖ ਹੋਏ ਆ, ਬਾਬਾ ਰਤਨ ਸਿੰਘ ਜੀ। ਸੋ ਬਾਬਾ ਰਤਨ ਸਿੰਘ ਜੀ ਉਸ ਪ੍ਰਮਾਤਮਾ ਦਾ ਉਸਤਤ ਭਗਤੀ ਕਰਨ ਵਾਸਤੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਗਏ ਹੋਏ ਸੀ। ਸੋ ਸੰਗਤਾਂ ਨੇ ਬੇਨਤੀ ਕੀਤੀ ਕਿ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦਾ ਤਪ ਅਸਥਾਨ ਜਿਹੜਾ ਬਣਾਉਣਾ ਆ। ਸੋ ਇਸ ਤਪ ਅਸਥਾਨ ਦਾ ਨੀਂਹ ਪੱਥਰ ਜਿਹੜਾ ਆ ਉਹ ਬਾਬਾ ਰਤਨ ਸਿੰਘ ਜੀ ਮਹਾਰਾਜ ਵੱਲੋਂ ਆਪਣੇ ਕਰਮ ਕਰ ਕਮਲਾਂ ਦੇ ਨਾਲ ਰੱਖਿਆ ਗਿਆ ਸੀ। ਇਹ ਤਪ ਅਸਥਾਨ ਆ, ਇੱਥੇ ਬਹੁਤ ਸਾਰੀਆਂ ਸੰਗਤਾਂ ਆਣ ਕੇ ਨਮਸਤਕ ਹੁੰਦੀਆਂ ਹਨ ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਕਰਦੀਆਂ ਹਨ। ਤੇ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਆ, ਗੁਰਦੁਆਰਾ ਸਾਹਿਬ ਤਪ ਅਸਥਾਨ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ।
ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਬੀ ਜੋਤ ਅਖੰਡ ਬਾਣੀ ਦਾ ਪ੍ਰਕਾਸ਼ ਵੀ ਕੀਤਾ ਹੋਇਆ ਹੈ। ਸੰਗਤਾਂ ਦੇ ਵਾਸਤੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ, ਲੰਗਰ ਹਾਲ ਬਣਾਇਆ ਗਿਆ, ਫਿਰ ਇਸ਼ਨਾਨ ਕਰਨ ਵਾਸਤੇ ਸਰੋਵਰ ਵੀ ਬਣਿਆ ਹੋਇਆ ਹੈ। ਸੋ ਜਦੋਂ ਬਾਬਾ ਜੀ ਇੱਥੇ ਪਿੰਡ ਦੇ ਵਿੱਚ ਸੇਪੀ ਕਰਿਆ ਕਰਦੇ ਸੀ ਤੇ ਬਾਬਾ ਜੀ ਫਿਰ ਇੱਥੋਂ ਆਪ ਦੀ ਭਗਤੀ ਕਰਦੇ ਕਰਦੇ ਨੂਰ ਮਹਿਲ ਦੇ ਲਾਗੇ ਪਿੰਡ ਭੰਡਾਲ ਬੂਟਾ, ਭੰਡਾਲ ਹਿੰਮਤ ਪਹੁੰਚ ਗਏ। ਸੋ ਜਿਹੜੀਆਂ ਵੀ ਸੰਗਤਾਂ ਨੂੰ ਬਾਬਾ ਜੀ ਦੇ ਕੌਤਕਾਂ ਬਾਰੇ, ਬਾਬਾ ਜੀ ਦੀ ਭਗਤੀ ਬਾਰੇ ਪਤਾ ਲੱਗਾ, ਉਹ ਸੰਗਤਾਂ ਬਾਬਾ ਜੀ ਦੇ ਕੋਲ ਪਿੰਡ ਭੰਡਾਲ ਬੂਟਾ ਵਿੱਚ ਪਹੁੰਚਦੀਆਂ ਤੇ ਜਾ ਕੇ ਨਮਸਤਕ ਹੁੰਦੀਆਂ। ਇੱਕ ਵਾਰੀ ਦੀ ਗੱਲ ਆ ਕਿ ਵੇਈਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ, ਕਿਉਂਕਿ ਦਰਸ਼ਕੋ ਉਹਨਾਂ ਟਾਈਮਾਂ ਦੇ ਉੱਤੇ ਜਿਹੜੀਆਂ ਪੱਕੀਆਂ ਸੜਕਾਂ ਨਹੀਂ ਹੁੰਦੀਆਂ ਸੀ, ਪੱਕੇ ਰਸਤੇ ਨਹੀਂ ਹੁੰਦੇ ਸੀ, ਕੱਚੇ ਰਸਤੇ ਹੁੰਦੇ ਸੀਗੇ ਜਿੱਥੋਂ ਦੀ ਲੋਕ ਲੰਘਦੇ ਸੀਗੇ। ਤੇ ਵੇਈਂ ਦੇ ਵਿੱਚ ਪਾਣੀ ਆਉਣ ਕਾਰਨ ਜਿਹੜੀ ਸੰਗਤ ਆ ਉਹ ਬਾਬਾ ਜੀ ਦੇ ਅਸਥਾਨ ਤੇ ਪਿੰਡ ਭੰਡਾਲ ਬੂਟਾ ਵਿਖੇ ਨਹੀਂ ਪਹੁੰਚ ਸਕੀ ਤੇ ਦਰਸ਼ਨ ਨਹੀਂ ਕਰ ਸਕੀ। ਸੋ ਸੰਗਤਾਂ ਦੇ ਮਨਾਂ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ, ਇੱਕ ਚਿੰਤਾ ਹੋਈ ਕਿ ਬਾਬਾ ਜੀ ਦੇ ਜਿਹੜੇ ਦਰਸ਼ਨ ਆ ਉਹ ਨਹੀਂ ਕਰ ਸਕੇ। ਸੋ ਸੰਗਤਾਂ ਨੇ ਅਰਦਾਸ ਬੇਨਤੀ ਕੀਤੀ, ਅਰਦਾਸ ਬੇਨਤੀ ਕਰਕੇ ਤੇ ਫਿਰ ਇਸ ਗੁਰਦੁਆਰਾ ਸਾਹਿਬ ਤਪ ਅਸਥਾਨ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦਾ ਨੀਂਹ ਪੱਥਰ ਰੱਖਿਆ ਗਿਆ, ਨਿਰਮਾਣ ਕੀਤਾ ਗਿਆ। ਇਸ ਟਾਈਮ ਦੇ ਉੱਤੇ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਜਿਹੜਾ ਆ ਇੱਥੇ ਸ਼ੋਭਿਤ ਆ। ਸੋ ਇੱਥੇ ਸੇਵਾਦਾਰ ਜੀ ਸੇਵਾ ਕਰਦੇ ਹਨ। ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹ ਕਹਿੰਦੇ ਕਿ ਸਾਡੇ ਤੋਂ ਪਹਿਲਾਂ ਹੋਰ ਬਜ਼ੁਰਗ ਇਸ ਅਸਥਾਨ ਦੇ ਉੱਪਰ ਸੇਵਾ ਕਰਦੇ ਸੀ, ਪਰ ਸਾਨੂੰ ਬਾਬਾ ਜੀ ਦੇ ਜੀਵਨ ਬਾਰੇ ਜ਼ਿਆਦਾ ਨਹੀਂ ਪਤਾ। ਬਾਬਾ ਜੀ ਦੇ ਤਪ ਬਾਰੇ ਪਤਾ ਕਿ ਬਜ਼ੁਰਗਾਂ ਤੋਂ ਸੁਣਿਆ ਆ ਕਿ ਬਾਬਾ ਜੀ ਇੱਥੇ ਬੈਠ ਕੇ ਤਪ ਕਰਿਆ ਕਰਦੇ ਹੁੰਦੇ ਸੀ। ਸੋ ਇਸ ਗੁਰਦੁਆਰਾ ਤਪ ਅਸਥਾਨ ਦੇ ਵਿੱਚ ਕਮਰਾ ਬਣਾਇਆ ਗਿਆ ਆ, ਜਿਹੜਾ ਕਿ ਵਿਸ਼ਰਾਮ ਘਰ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਵਾਸਤੇ ਬਣਾਇਆ ਗਿਆ। ਉਹ ਕਮਰੇ ਦੇ ਵੀ ਤੁਸੀਂ ਦਰਸ਼ਨ ਕਰ ਰਹੇ ਆ ਤੇ ਇਸ ਗੁਰਦੁਆਰਾ ਤਪ ਅਸਥਾਨ ਦੇ ਵੀ ਆਪ ਜੀ ਨੂੰ ਜਿਹੜੇ ਦਰਸ਼ਨ ਕਰਵਾਏ ਗਏ ਆ। ਸੋ ਬਹੁਤ ਹੀ ਸੁੰਦਰ ਜਿਹੜਾ ਇਹ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਆ। ਹੁਣ ਸਾਨੂੰ ਦਿਓ ਇਜਾਜ਼ਤ।
ਸੋ ਅੱਜ ਜਾਣਕਾਰੀ ਜੋ ਦਿੱਤੀ ਗਈ ਆ ਗੁਰਦੁਆਰਾ ਤਪ ਅਸਥਾਨ ਸੰਤ ਬਾਬਾ ਜੀਵਨ ਦਾਸ ਜੀ ਮਹਾਰਾਜ ਬਾਰੇ ਤੁਸੀਂ ਜਾਣਿਆ। ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਬਾਬਾ ਜੀ ਦੇ ਸੰਗਤਾਂ ਦੇ ਵਿੱਚ ਰਚਾਏ ਕੌਤਕ ਤੇ ਸੰਗਤਾਂ ਦਾ ਭਲਾ ਕੀਤਾ, ਸੰਗਤਾਂ ਨੂੰ ਕਿਵੇਂ ਤਾਰਿਆ, ਜਲਦੀ ਲੈ ਕੇ ਨਵੀਂ ਅਪਡੇਟ ਤੁਹਾਡੇ ਵਾਸਤੇ ਹਾਜ਼ਰ ਹੋਵਾਂਗੇ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ, ਸਰੋਤਿਆਂ ਨੂੰ, ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਜੀ ਦੇ ਜੀਵਨ ਬਾਰੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਤੇ ਕਮੈਂਟ ਵੀ ਕਰਨਾ ਤੇ ਨਾਲ ਹੀ ਸਾਡੇ YouTube channel public update ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਵਿੱਚ। ਸੋ ਰੱਬ ਰਾਖਾ। ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।